ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਯੂਰਪ ਦੀ ਧਰਤੀ ਤੇ ਕੈਪੀਟਲ ਜ਼ੈਗਰੇਬ ਵਿੱਚ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਖੇਤਰ ਦੀ ਲੋਕ ਸੰਗਤ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹਨ। ਆਪ ਜੀ ਨੂੰ ਦਿਖਾ ਰਹੇ ਹਾਂ ਜ਼ਗਰੇਬ ਵਿੱਚ ਵੁੰਡੇਕ ਪਾਰਕ ਵਿੱਚ।
ਜਾਂ ਤਿਸ ਭਾਵੈ ਤਸ ਤਿਸ ਉਪਾਇ, ਆਪਣੇ ਭਾਣੇ ਲਏ ਸਮਾਇ। ਤੁਮ ਤੇ ਭਿੰਨ ਨਹੀਂ ਕਿਛੁ, ਸਚ ਨਾਮ ਸੋਈ ਜਨ ਪਾਏ। ਸੁ ਸੰਗਤ ਤਪ ਕਾ ਬੇਤਾ, ਨਾਨਕ ਸਿਫਤ ਕੈ ਚੇਤਾ। ਜੀ ਜੰਤਰ ਸੰਭਾਲੈ ਹਾਥ, ਦੀਨ ਦਿਆਲਾ ਨਾਥ ਨਾਥ। ਜਿਸ ਰਾਖੈ
ਹੋਏ, ਮੈਂ ਤਾ ਕੀ ਗਤ ਹੋਏ।
ਗੁਣ
ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ।
ਸਗਲ ਮਕਾਤ ਕੇਵਲ
ਹਰਿ ਨਾਮ,
ਗੋਬਿੰਦ
ਭਗਤ ਮਨ ਬਿਸਰਾਮ।
ਕੋਟ ਅਪਰਾਧ ਸਾਧ ਸੰਗ ਮਿਟੈ,
ਸੰਤ ਕਿਰਪਾ ਤੇ ਆਪੇ ਛੁਟੈ।
ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ
ਨਾਨਕ ਤੇ ਆਏ।
ਜਿਸ ਮਨ ਬਸੈ ਸਿਉ ਮੈਂ ਲਾਇ ਪ੍ਰੀਤ, ਤਿਸ ਜਨ
ਆਵੈ ਹਰਿ ਪ੍ਰਭ ਚੀਤ।
ਜਨਮ ਮਰਨ
ਤਾ ਕਾ ਦੂਖ ਵਿਚਾਰੈ,
ਦੁਰਲਭ ਦੇਹ
ਤਤ ਕਾਲ ਵਿਦਾਰੈ।
ਨਿਰਮਲ ਸੋਭਾ ਅੰਮ੍ਰਿਤ ਤਾ ਕੀ
ਬਾਣੀ, ਏਕ ਨਾਮ ਮਨ ਮਾਹਿ ਸਮਾਣੀ।
ਦੂਖ ਰੋਗ
ਬਿਨਸੈ ਭੈ ਭਰਮ, ਸਾਧ ਸੰਗ ਨਿਰਮਲ ਤਾ ਕੇ ਕਰਮ।
ਸਭ ਤੇ
ਊਚ ਤਾ ਕੀ ਸੋਭਾ ਬਨੀ, ਨਾਨਕ ਏਕ ਗੁਣ ਨਾਮ ਸੁਖ ਮਨੀ।
ਇਹ ਚੜ੍ਹਦੀ ਕਲਾ।
ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਅਰਜਨ ਜੀ ਮਾਨਿਓ, ਪ੍ਰਗਟ ਕਲਾ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਹੈ, ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ, ਰਾਖੀ ਲਏ ਨ ਕੋਇ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਾਣੀ ਦੀ ਲਾਜ। ਜਿੱਤੋ ਗੋਪੋ ਸ਼ਹੀਦੋ ਸਿੰਘੋ, ਸਰਬੱਤ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ, ਰੱਖਿਓ ਫੌਜਾਂ ਤਿਆਰ ਬਰ ਤਿਆਰ। ਸੱਚੇ ਸੋਢੀ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਰਪਿਤ ਹੋ ਕੇ ਦੂਰੋਂ ਨੇੜਿਓਂ ਚੱਲ ਕੇ ਸਾਰੇ ਇਕੱਤਰ ਹੋਏ ਹਨ, ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਏਗੀ। ਸੋ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਜਿਹੜੇ ਵੀ ਵੀਰ ਪਿੱਛੇ ਖੜ੍ਹੇ ਨੇ ਜਾਂ ਇੱਧਰ ਉੱਧਰ ਘੁੰਮ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਬੈਠਣ ਦੀ ਕਿਰਪਾਲਤਾ ਕਰੋ। ਤੇ ਜਿਹੜੇ ਮੇਰੇ ਵੀਰ ਪੰਡਾਲ ਦੇ ਵਿੱਚ ਬੈਠੇ ਨੇ, ਇਹਨਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਥੋੜ੍ਹਾ ਅੱਗੇ ਆਉਣ ਦੀ ਕਿਰਪਾਲਤਾ ਕਰੋ, ਤਾਂ ਜੋ ਪਿੱਛੇ ਜਿਹੜੇ ਸਾਡੇ ਵੀਰ ਨੇ, ਉਹਨਾਂ ਦਾ ਸਬੂਤ ਦੇ ਸਕੀਏ, ਭਾਈਚਾਰਕ ਸਾਂਝ ਦਾ ਸਬੂਤ ਦੇ ਸਕੀਏ। ਸੋ ਅਗਲੇਰੀ ਬੇਨਤੀ ਸੰਗਤ ਦੇ ਵਿੱਚ ਬੈਠੇ ਹਰ ਇੱਕ ਵੀਰ ਨੂੰ, ਹਰ ਇੱਕ ਭੈਣ ਨੂੰ ਹੈ ਕਿ ਜਿਹੜੇ ਵੀ ਵੀਰ ਨੇ, ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਆਪਣਾ ਸੁਝਾਅ ਹੈ, ਕਿਸੇ ਵੀ ਤਰ੍ਹਾਂ ਦਾ ਵਿਚਾਰ ਹੈ।
ਦੇ ਚਰਨਾਂ 'ਚ ਬੇਨਤੀ ਹੈ ਜੀ ਕਿ ਸਭ ਸੰਗਤਾਂ 2 ਕੁ ਮਿੰਟ ਇੱਧਰ ਧਿਆਨ ਦੇ ਕੇ ਤੇ ਆਪਣੀ ਗੱਲ ਸੁਣ ਸਕਣ। ਤੇ ਸਭ ਤੋਂ ਪਹਿਲਾਂ ਆਪਾਂ ਸਾਰੇ ਹੀ ਬਹੁਤ ਵਧਾਈ ਦੇ ਪਾਤਰ ਆ ਕਿ ਗੁਰੂ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ ਹੈ। ਅੱਜ ਆਪਾਂ ਸਭ ਸੰਗਤਾਂ ਇਕੱਠੀਆਂ ਹੋ ਕੇ ਵਿਸਾਖੀ ਦੇ ਸੰਬੰਧ ਦੇ ਵਿੱਚ ਜੋ ਆਪਾਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਸੀ, ਮਹਾਰਾਜ ਸਾਹਿਬ ਨੇ ਕਿਰਪਾ ਕੀਤੀ ਹੈ ਤੇ ਅੱਜ ਸਭ ਸੰਗਤਾਂ ਨੇ ਮਹਾਰਾਜ ਸਾਹਿਬ ਦੇ ਦਰਸ਼ਨ ਕੀਤੇ ਨੇ ਤੇ ਸਭ ਸੰਗਤਾਂ ਹੀ ਬਹੁਤ ਖੁਸ਼ ਨੇ। ਤੇ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਅੱਗੇ ਤੋਂ ਵੀ ਜਦੋਂ ਵੀ ਆਪਾਂ ਕੋਈ ਵੀ ਕਾਰਜ ਕਰਨਾ ਹੈ ਤੇ ਸਭ ਸੰਗਤਾਂ ਏਦਾਂ ਹੀ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ। ਤੇ ਨਾਲ ਹੀ ਬਾਬਾ ਜੀ ਬੇਨਤੀ ਆ, ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਜਿਵੇਂ ਆਪਾਂ ਇੱਕ WhatsApp group ਦੇ ਜ਼ਰੀਏ ਸ਼ੁਰੂਆਤ ਕੀਤੀ ਸੀਗੀ, ਆਪਾਂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਕ੍ਰੋਏਸ਼ੀਆ ਦੀ ਧਰਤੀ ਤੇ ਗੁਰਦੁਆਰਾ ਸਾਹਿਬ ਦੀ ਸੇਵਾ ਚਲਾਈ ਸੀ ਤੇ ਮਹਾਰਾਜ ਸਾਹਿਬ ਦੀ ਕਿਰਪਾ ਦੇ ਸਦਕਾ ਉਹ ਆਪਣੀ ਸੇਵਾ ਚੱਲ ਵੀ ਰਹੀ ਆ। ਤੇ ਮਹਾਰਾਜ ਸਾਹਿਬ ਕਿਰਪਾ ਕਰਨ, ਆਪਾਂ ਜਲਦੀ ਹੀ ਸਭ ਤੋਂ ਪਹਿਲਾਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਦੇ ਨਾਮ ਤੇ ਇੱਕ ਐਸੋਸੀਏਸ਼ਨ ਥੋੜ੍ਹੇ ਦਿਨ ਤੱਕ ਰਜਿਸਟਰਡ ਕਰਨ ਜਾ ਰਹੇ ਹਾਂ ਤੇ ਉਹਦਾ ਇੱਕ ਬੈਂਕ ਅਕਾਊਂਟ ਖੁੱਲ੍ਹੇਗਾ ਤੇ ਉਹ ਸਭ ਸੰਗਤਾਂ ਨੂੰ WhatsApp ਦੇ ਜ਼ਰੀਏ ਆਪਾਂ ਸ਼ੇਅਰ ਕਰਾਂਗੇ। ਤੇ ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ ਨੇ, ਜਿਨ੍ਹਾਂ ਨੂੰ ਆਪਣੇ WhatsApp group ਬਾਰੇ ਨਹੀਂ ਵੀ ਪਤਾ, ਉਹ ਸੰਗਤਾਂ ਸਾਡੇ ਕੋਲ ਲਿੰਕ ਲੈ ਸਕਦੀਆਂ ਨੇ ਤੇ ਸਭ ਸੰਗਤਾਂ ਜੁੜ ਕੇ ਕਿ ਜੋ ਵੀ ਅਸੀਂ ਬੇਨਤੀ ਕਰਦੇ ਆ ਤੇ ਸਭ ਸੰਗਤਾਂ ਵੱਧ ਚੜ੍ਹ ਕੇ ਬੇਨਤੀ ਮੰਨਣ। ਤੇ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਜੋ ਵੀ ਸੰਗਤ ਆਪਣੀ ਤਿਲ ਫੁੱਲ ਭੇਟਾ ਪਾਉਣੀ ਚਾਹੁੰਦੇ ਨੇ, ਉਹ ਪਾਉਣ। ਤੇ ਨਾਲ ਹੀ ਬੇਨਤੀ ਆ ਕਿ ਥੋੜ੍ਹੇ ਦਿਨਾਂ ਤੱਕ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਦੇ ਨਾਮ ਤੇ, ਐਸੋਸੀਏਸ਼ਨ ਦੇ ਨਾਮ ਤੇ ਬੈਂਕ ਅਕਾਊਂਟ ਓਪਨ ਕਰਾਂਗੇ ਕੁਝ ਇੱਕ ਮਹੀਨੇ ਦੇ ਸਮੇਂ ਦੇ ਅੰਦਰ ਅੰਦਰ, ਉਹ ਨਾਲ ਸੰਗਤਾਂ ਦੇ ਸ਼ੇਅਰ ਕਰਾਂਗੇ। ਤੇ ਸਭ ਸੰਗਤਾਂ ਨੇ ਉਹਦੇ ਵਿੱਚ ਹਰ ਮਹੀਨੇ ਜਾਂ ਜਦੋਂ ਵੀ ਸਰਦਾ ਬਣਦਾ ਹਿੱਸਾ ਪਾਉਣਾ ਹੈ। ਤੇ ਨਾਲ ਹੀ ਬੇਨਤੀ ਆ ਕਿ ਆਪਣੇ ਨਾਲ ਆਸਟ੍ਰੇਲੀਆ ਦੀਆਂ ਸੰਗਤਾਂ ਵੀ, ਜਿਹੜੇ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੇ, ਤੇ ਨਾਲ ਹੀ ਇਟਲੀ ਤੋਂ ਜਿਵੇਂ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਪੋਥੀ ਸਾਹਿਬ ਦਾ ਅੱਜ ਪ੍ਰਕਾਸ਼ ਕੀਤਾ ਹੈ ਤੇ ਸਭ ਸੰਗਤਾਂ ਆਪਣੇ ਨਾਲ ਨੇ। ਤੇ ਸਾਧ ਸੰਗਤ ਜੀ, ਆਪਾਂ ਏਦਾਂ ਹੀ ਅੱਗੇ ਤੋਂ ਵੀ ਉੱਦਮ ਕਰਕੇ ਜਿਵੇਂ ਸੋਸ਼ਲ ਮੀਡੀਆ ਦੇ ਜ਼ਰੀਏ ਸਾਰੀਆਂ ਸੰਗਤਾਂ ਨੂੰ ਆਪਾਂ ਇਹ ਅਹਿਸਾਸ ਕਰਾਉਣਾ ਹੈ ਕਿ ਕ੍ਰੋਏਸ਼ੀਆ ਦੀ ਧਰਤੀ ਤੇ ਵੀ ਸਿੰਘ ਚੜ੍ਹਦੀ ਕਲਾ 'ਚ ਬੈਠੇ ਨੇ। ਤੇ ਬਾਕੀ ਜਿੱਦਾਂ ਵੀ ਬੇਨਤੀਆਂ ਹੋਣਗੀਆਂ, ਉਹ ਆਪਾਂ ਨਾਲੋਂ ਨਾਲ ਸੰਗਤ ਦੇ ਅੱਗੇ ਕਰਦੇ ਰਵਾਂਗੇ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਤੇ ਨਾਲ ਹੀ ਸਪੈਸ਼ਲੀ ਤੌਰ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ ਸਪੇਨ ਤੋਂ ਭਾਈ ਅਮਰੀਕ ਸਿੰਘ ਜੀ ਖਾਲਸਾ ਹੋਣਾਂ ਦਾ, ਜਿਨ੍ਹਾਂ ਨੇ ਆਪਾਂ ਨੂੰ ਸਮੇਂ-ਸਮੇਂ ਸਿਰ ਆਪਣਾ ਫੋਨ ਉਹਨਾਂ ਚੱਕਿਆ ਵੀ ਤੇ ਉਹਨਾਂ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਨੇ ਆਪਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਤੁਸੀਂ ਵੱਧ ਚੜ੍ਹ ਕੇ ਸਿੰਘੋ ਕ੍ਰੋਏਸ਼ੀਆ ਦੀ ਧਰਤੀ ਤੇ ਜਗ੍ਹਾ ਦਾ ਇੱਕ ਜਗ੍ਹਾ ਦੇਖੋ ਤੇ ਅਸੀਂ ਵੱਧ ਚੜ੍ਹ ਕੇ ਮਾਇਆ ਲੈ ਕੇ ਆ ਕੇ ਤੇ ਆਪਣੇ ਗੁਰੂ ਮਹਾਰਾਜ ਸਾਹਿਬ ਦੀ ਆਪਾਂ ਗੁਰਦੁਆਰਾ ਸਾਹਿਬ ਦੀ ਆਪਾਂ ਸ਼ੁਰੂਆਤ ਕਰੀਏ। ਤੇ ਸਭ ਸੰਗਤਾਂ ਨੂੰ ਬੇਨਤੀ ਆ ਕਿ ਆਪਾਂ ਹੁਣ ਕੁਝ 3 ਕੁ ਮਹੀਨੇ ਦੇ ਵਿੱਚ ਇੱਕ ਕੀਰਤਨੀ ਸਮਾਗਮ ਵੀ ਇੱਥੇ ਕਰਾਵਾਂਗੇ, ਜਿਸ ਦੇ ਵਿੱਚ ਯੂਰਪ ਦੇ ਵਿੱਚੋਂ ਵੀ ਸਭ ਸੰਗਤਾਂ ਜਿਵੇਂ ਭਾਈ ਅਮਰੀਕ ਸਿੰਘ ਖਾਲਸਾ ਵਰਗੀਆਂ ਹਸਤੀਆਂ ਆਪਾਂ ਜ਼ਰੂਰ ਇੱਥੇ ਬੁਲਾਵਾਂਗੇ। ਤੇ ਇਸ ਵਾਰ ਥੋੜ੍ਹੀ ਆਪਾਂ ਨੂੰ ਪਰਮਿਸ਼ਨ ਦੀ ਕਰਕੇ ਤੇ ਟੈਂਟ ਥੋੜ੍ਹਾ ਛੋਟਾ ਹੈ, ਤੇ ਮਹਾਰਾਜ ਸਾਹਿਬ ਕਿਰਪਾ ਕਰਨ, ਹੁਣ ਆਪਾਂ ਜਦੋਂ ਵੀ ਅਗਲਾ ਪ੍ਰੋਗਰਾਮ ਕਰਾਂਗੇ ਤੇ ਆਪਾਂ ਇਹ ਟੈਂਟ ਦਾ ਦਾਇਰਾ ਵੱਡਾ ਕਰਾਂਗੇ ਕਿ ਸਾਰੀਆਂ ਸੰਗਤਾਂ ਹੀ ਬੈਠ ਕੇ ਸੁਣ ਸਕਣ ਤੇ ਆਪਣੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾ ਸਕਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਨਾਲ ਹੀ ਹੁਣ ਮੈਂ ਭਾਈ ਗੁਰਪ੍ਰੀਤ ਸਿੰਘ ਨੂੰ ਬੇਨਤੀ ਕਰਦਾ ਕਿ ਕੁਝ ਵਿਚਾਰ ਸੰਗਤਾਂ ਦੇ ਅੱਗੇ ਵੀ ਰੱਖੋ। ਤੇ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ, ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੀ ਆਸ ਸੀਗੀ ਉਸ ਤੋਂ ਵੱਧ ਸੰਗਤ ਆਈ ਹੈ, ਚੜ੍ਹ ਵੱਧ ਕੇ। ਸਾਡਾ ਪੰਡਾਲ ਛੋਟਾ ਪੈ ਗਿਆ, ਸਾਨੂੰ ਥੋੜ੍ਹੀਆਂ ਜਿਹੀਆਂ ਪਰਮਿਸ਼ਨਾਂ ਦੀ ਹੋਈ ਕਮੀ। ਕੋਈ ਨਹੀਂ, ਇਸ ਤੋਂ ਅਗਲੀ ਵਾਰ ਵੱਧ ਚੜ੍ਹ ਕੇ ਪ੍ਰੋਗਰਾਮ ਕਰਾਂਗੇ, ਟੈਂਟ ਵੀ ਵਧੀਆ ਕਰਾਂਗੇ। ਤੇ ਸੰਗਤਾਂ ਨੂੰ ਇੱਕ ਬੇਨਤੀ ਇਹ ਆ ਕਿ ਤੁਸੀਂ ਸੜਕਾਂ ਤੇ ਨਾ ਘੁੰਮੋ। ਤੁਸੀਂ ਆਏ ਆ, ਕੋਈ ਕਿਤੋਂ ਚੱਲ ਕੇ ਆਇਆ, ਕੋਈ ਕਿਤੋਂ ਚੱਲ ਕੇ ਆਇਆ, ਤੁਸੀਂ ਹਾਜ਼ਰੀ ਭਰਨੀ ਆ, ਮਹਾਰਾਜ ਦੇ ਅੱਗੇ ਹਾਜ਼ਰੀ ਭਰੋ। ਜਦੋਂ ਤੁਸੀਂ ਸੜਕਾਂ ਤੇ ਘੁੰਮਦੇ ਆ, ਇਹ ਵੀਡੀਓ ਬਣਾ ਕੇ ਉੱਤੇ ਪਾਉਂਦੇ ਆ ਕਿ ਅਸੀਂ ਤੰਗ ਹੁੰਦੇ ਆ, ਫਿਰ ਸਾਨੂੰ ਪਰਮਿਸ਼ਨ ਲੈਣ ਤੇ ਤੰਗੀ ਹੋਰ ਹੁੰਦੀ ਹੈ। ਤੇ ਇਸ ਕਰਕੇ ਬੇਨਤੀ ਆ ਕਿ ਸਾਰੇ ਪੰਡਾਲ ਦੇ ਵਿੱਚ ਸਾਜੋ। ਜੇ ਤੁਸੀਂ ਕੋਆਪਰੇਟ ਕਰੋਗੇ, ਤੁਸੀਂ ਵਧੀਆ ਢੰਗ ਨਾਲ ਰਹੋਗੇ, ਉਹ ਵੀ ਵੀਡੀਓ ਬਣਾ ਕੇ ਉੱਤੇ ਪਾਉਣਗੇ ਕਿ ਜੀ ਹਾਂਜੀ, ਇਹਨਾਂ ਨੇ ਵਧੀਆ ਕੀਤਾ। ਜਦੋਂ ਤੁਸੀਂ ਏਦਾਂ ਫਿਰੋਗੇ ਤੇ ਉਹ ਨਹੀਂ ਚੰਗਾ ਸਮਝਦੇ। ਸਾਡੇ ਬਾਰ-ਬਾਰ ਬੇਨਤੀਆਂ ਕਰਨ ਤੇ ਵੀ ਬੰਦੇ ਬਾਰ-ਬਾਰ ਜਾਈ ਗਏ, ਸਾਨੂੰ ਵੀ ਸ਼ਰਮ ਆਉਂਦੀ ਹੈ। ਇਸ ਕਰਕੇ ਤੁਸੀਂ ਸਾਰੇ ਸਿਆਣੇ ਆ ਮੇਰੇ ਭਰਾ, ਜਿੱਥੇ ਤੁਸੀਂ ਆਏ ਆ ਉੱਥੇ ਹਾਜ਼ਰੀਆਂ ਭਰੋ।
ਤੇ ਦੋ ਕੁ ਬੇਨਤੀਆਂ ਮੈਂ ਇਹ ਕਰਨੀਆਂ ਸੀ ਕਿ ਆਪਣੇ ਬੰਦੇ ਤਮਾਕੂ ਦੇ ਤੇ ਸਿਗਰਟਾਂ ਦੇ ਬਹੁਤ ਆਦੀ ਹੋ ਰਹੇ ਆ। ਦੇਖੋ ਜੀ, ਸਾਡੇ ਘੋੜੇ ਨੂੰ ਭਾਈ ਜਾਨ ਕਿਹਾ, ਉਸ ਜਾਨਵਰ ਨੂੰ ਪਤਾ ਸੀਗਾ ਕਿ ਮੈਂ ਉਸ ਖੇਤ ਵਿੱਚ ਨਹੀਂ ਜਾਣਾ। ਦੇਖੋ, ਜੇ ਬੰਦੇ ਨੂੰ ਕਹੀਏ ਕਿ ਤੂੰ ਜ਼ਹਿਰ ਖਾ ਲਾ, ਉਹ ਨਹੀਂ ਖਾਊਗਾ। ਉਹਨਾਂ ਪੈਕਟਾਂ ਦੇ ਉੱਤੇ ਲਿਖਿਆ ਹੁੰਦਾ ਕਿ ਜ਼ਹਿਰ ਆ, ਇਹ ਬੰਦਾ ਮਰੂਗਾ, ਪਰ ਫਿਰ ਵੀ ਆਪਾਂ ਖਾਂਦੇ ਆ। ਬਾਕੀ ਸਾਰੇ ਤੁਸੀਂ ਸਿਆਣੇ ਆ, ਵਿਸਾਖੀ ਦੇ ਸੰਬੰਧ ਦੇ ਵਿੱਚ ਆਪਾਂ ਇਕੱਠੇ ਹੋਏ ਆ। ਸਾਰਿਆਂ ਨੇ ਗੁਰੂ ਸਾਹਿਬ ਨੂੰ ਗੁਰੂ ਭਾਈ ਬਣਾਇਆ ਹੈ। ਆਓ ਅੰਮ੍ਰਿਤ ਦੀ ਕੜਾਹ ਛਕੀਏ ਤੇ ਸਾਰੇ ਗੁਰੂ ਭਾਈ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਭਾਈ ਮਨਦੀਪ ਸਿੰਘ ਇਟਲੀ ਵਾਲਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸੰਦੀਪ ਸਿੰਘ ਵੀਰ ਦੇ ਇੱਕ ਫੋਨ ਤੇ ਆਪਣੀ ਬੇਨਤੀ ਮੰਨੀ ਅਤੇ ਉਹਨਾਂ ਨੇ ਆਪਾਂ ਨੂੰ ਸ੍ਰੀ ਪੋਥੀ ਸਾਹਿਬ ਦਾ ਪ੍ਰਬੰਧ ਕਰਕੇ ਦਿੱਤਾ। ਤੇ ਉਹਨਾਂ ਨੇ ਆਪਾਂ ਨੂੰ ਇਹ ਵੀ ਨਾਲ ਬੇਨਤੀ ਕੀਤੀ ਕਿ ਤੁਸੀਂ ਅੱਗੇ ਤੋਂ ਜਦੋਂ ਵੀ ਸਾਡੇ ਕੋਲ ਬੇਨਤੀ ਕਰੋਗੇ ਤੇ ਅਸੀਂ ਤੁਹਾਡੇ ਨਾਲ ਆ। ਭਾਈ ਮਨਦੀਪ ਸਿੰਘ ਇਟਲੀ ਵਾਲਿਆਂ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡੀ ਇੱਕ ਬੇਨਤੀ ਤੇ ਮੰਨੀ। ਤੇ ਨਾਲ ਹੀ ਸਾਧ ਸੰਗਤ ਜੀ, ਇੱਕ ਹੋਰ ਬੇਨਤੀ ਆ ਕਿ ਜਿਵੇਂ ਸਭ ਸੰਗਤਾਂ ਜਾਣਦੀਆਂ ਨੇ ਕਿ ਜੋ ਸਭ ਸੰਗਤਾਂ ਨੇ ਦਾਸ ਦੀ ਝੋਲੀ ਇਹ ਸੇਵਾ ਪਾਈ ਹੈ ਉਗਰਾਹੀ ਦੀ, ਖਜ਼ਾਨਚੀ ਦੀ, ਤੇ ਮੈਂ ਸਾਧ ਸੰਗਤ ਜੀ ਬੇਨਤੀ ਕਰਨੀ ਚਾਹੁੰਦਾ ਸਾਰੇ ਸਿੰਘਾਂ ਨੂੰ ਕਿ ਜਿੱਦਾਂ ਆਪਾਂ WhatsApp ਦੇ ਗਰੁੱਪ ਦੇ ਜੋ ਆਪਾਂ ਪਿਛਲੀ ਵਾਰ ਜੋ ਵੀ ਆਪਣੀ ਉਗਰਾਹੀ ਇਕੱਠੀ ਹੋਈ ਸੀ, ਉਸ ਦਾ ਹਿਸਾਬ ਆਪਾਂ WhatsApp group ਦੇ ਵਿੱਚ ਦਿੱਤਾ ਸੀ। ਤੇ ਸਾਰੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੇ ਕੋਈ ਵੀ ਵੀਰ ਸਾਡੇ ਕੋਲੋਂ, ਸਾਡੀ ਕਮੇਟੀ ਵੱਲੋਂ ਕੋਈ ਉਗਰਾਹੀ ਦਾ ਹਿਸਾਬ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਤਾ ਕਰਨਾ ਚਾਹੁੰਦਾ ਹੈ ਤੇ ਉਹ ਆਪਣੇ ਕੋਲ ਸਾਰੀ ਮਾਇਆ ਦਾ ਹਿਸਾਬ ਹੈ ਜੀ। ਉਹ ਕੋਈ ਵੀ ਸਿੰਘ ਆਪਣੇ ਕੋਲ ਕੋਈ ਕਿਸੇ ਨੂੰ ਜਾਂ ਕੋਈ ਏਦਾਂ ਦੀ ਲੋੜ ਨਹੀਂ ਕਿ ਕੋਈ ਸਾਨੂੰ ਨਾ ਸਵਾਲ ਕਰੇ। ਮੈਨੂੰ ਜਦੋਂ ਵੀ ਕੋਈ ਸਿੰਘ ਸਵਾਲ ਕਰ ਸਕਦਾ ਹੈ, ਕਿਉਂਕਿ ਆਪਾਂ ਕੋਸ਼ਿਸ਼ ਕੀਤੀ ਸੀ ਇਸ ਵਾਰ ਕਿ ਆਪਾਂ ਇਸ ਲੰਗਰ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਦੇ ਨਾਮ ਤੇ ਬੈਂਕ ਅਕਾਊਂਟ ਖੁਲਾ ਲਈਏ ਤੇ ਉਹਦੇ ਨਾਲ ਆਪਾਂ ਨੂੰ ਇੱਕ ਬਿੱਲ ਬੁੱਕ ਵੀ ਮਿਲ ਜਾਣੀ ਸੀ ਕਿ ਜਿਹੜਾ ਆਪਾਂ ਸੰਗਤ ਤੋਂ ਜੋ ਕੈਸ਼ ਇਕੱਠਾ ਕਰਨਾ ਜਾਂ ਬੈਂਕ ਦੇ ਵਿੱਚ ਪਾਉਣਾ ਤੇ ਉਹ ਆਪਾਂ ਸਾਰਾ ਹਿਸਾਬ ਸੰਗਤ ਦੇ ਅੱਗੇ ਰਹਿ ਸਕੇ। ਪਰ ਉਹ ਕੁਝ ਕਾਰਨਾਂ ਕਰਕੇ ਆਪਾਂ ਉਹ ਸਫਲ ਨਹੀਂ ਹੋ ਪਾਏ। ਹੁਣ ਆਪਾਂ ਜਦੋਂ ਅੱਗੇ ਤੋਂ ਕੋਈ ਵੀ ਪ੍ਰੋਗਰਾਮ ਕਰਾਂਗੇ ਤੇ ਉਹ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਦੇ ਬੈਂਕ ਅਕਾਊਂਟ ਤੇ ਨਾਲ ਹੀ ਬਿੱਲ ਬੁੱਕ ਦੇ ਥਰੂ ਕਰਾਂਗੇ। ਜੇ ਕੋਈ ਵੀ ਸਿੰਘ ਜਾਂ ਪਿਛਲੇ ਲੰਗਰ ਦੇ ਮੈਂ ਗਰੁੱਪ ਦੇ ਵਿੱਚ ਕੱਲੇ ਕੱਲੇ ਜਿਵੇਂ ਆਪਾਂ ਹਿਸਾਬ ਦਿੱਤਾ ਸੀ ਬਿੱਲਾਂ ਦੇ ਸਮੇਤ, ਜੇ ਹੁਣ ਵੀ ਕੋਈ ਆਪਣਾ ਸਿੱਖ ਆਪਣੇ ਕੋਲ ਵੀਰ, ਕਿਉਂਕਿ ਮੈਨੂੰ ਕਈ ਸਿੰਘਾਂ ਦੇ ਫੋਨ ਆਏ ਸਨ ਕਿ ਕਈ ਸਿੰਘ ਨਾਰਾਜ਼ ਨੇ, ਪਤਾ ਨਹੀਂ ਉਹ WhatsApp group ਦੇ ਵਿੱਚ ਐਡ ਨਹੀਂ ਸਨ, ਜਿਨ੍ਹਾਂ ਨੇ ਆਪਣਾ ਜੋ ਆਪਾਂ ਪਿਛਲਾ ਹਿਸਾਬ ਸਾਡੀ ਕਮੇਟੀ ਵੱਲੋਂ ਦਿੱਤਾ ਗਿਆ, ਉਹ ਨਹੀਂ ਦੇਖਿਆ। ਤੇ ਕੁਝ ਸਿੰਘਾਂ ਦੇ ਮੈਨੂੰ ਫੋਨ ਆਏ ਸਨ ਕਿ ਬਾਬਾ ਜੀ, ਕੁਝ ਸਿੰਘ ਨਾਰਾਜ਼ ਨੇ ਕਿ ਪਿਛਲੀ ਉਗਰਾਹੀ ਦਾ ਕੋਈ ਹਿਸਾਬ ਨਹੀਂ ਹੈ ਨਾ। ਤੇ ਪਰ ਉਹ ਗਰੁੱਪ ਦੇ ਵਿੱਚ ਆਪਾਂ ਦਿੱਤਾ ਸੀ ਤੇ ਬਟ ਫਿਰ ਵੀ ਜੇ ਕੋਈ ਵੀ ਆਪਣੇ ਕੋਲ ਵੀਰ ਹਿਸਾਬ ਜਾਂ ਕੋਈ ਵੀ ਆਪਾਂ ਕਿਸੇ ਵੀਰ ਨੂੰ ਡਰਨ ਦੀ ਜਾਂ ਕੋਈ ਲੋੜ ਨਹੀਂ ਇਦਾਂ ਦੀ, ਆਪਾਂ ਹਰ ਟਾਈਮ ਹਾਜ਼ਰ ਆ। ਜਿੰਨਾ ਚਿਰ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨਗੇ, ਆਪਾਂ ਸੇਵਾ ਕਰਾਂਗੇ। ਮਹਾਰਾਜ ਸਾਹਿਬ ਕਿਰਪਾ ਕਰਨ, ਇਦਾਂ ਹੀ ਕ੍ਰੋਏਸ਼ੀਆ ਵਿੱਚ ਰਹਿ ਰਹੀਆਂ ਸਭ ਸੰਗਤਾਂ ਤੇ। ਤੇ ਨਾਲ ਹੀ ਮੈਂ ਭਾਜੀ ਸਤਿੰਦਰਪਾਲ ਸਿੰਘ ਟੋਨੀ ਹੁਣਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੂੰ ਮੈਂ ਬੇਨਤੀ ਕੀਤੀ, ਜਿਨ੍ਹਾਂ ਨੇ ਪਰਮਿਸ਼ਨ ਤੋਂ ਲੈ ਕੇ, ਟੈਂਟ ਤੋਂ ਲੈ ਕੇ ਹਰ ਤਰ੍ਹਾਂ ਦੀ ਜਿਹੜੀ ਸੇਵਾ ਅੱਜ ਆਪਾਂ ਦੇਖ ਰਹੇ ਹਾਂ, ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਹੋਇਆ ਹੈ। ਉਹ ਭਾਜੀ ਸਤਿੰਦਰਪਾਲ ਸਿੰਘ ਟੋਨੀ ਰਾਇਲ ਇੰਡੀਆ ਦੇ ਜਿਹੜੇ ਓਨਰ ਨੇ, ਮਹਾਰਾਜ ਸਾਹਿਬ ਦੀ ਬੜੀ ਕਿਰਪਾ ਉਹਨਾਂ ਤੇ। ਉਹ ਪਿਛਲੇ 25 ਸਾਲ ਤੋਂ ਕ੍ਰੋਏਸ਼ੀਆ ਵਿੱਚ ਰਹਿ ਰਹੇ ਸਨ ਤੇ ਬੜਾ ਉਹਨਾਂ ਦਾ ਕੰਮਕਾਜ ਹੈ। ਤੇ ਉਹਨਾਂ ਨੇ ਆਪਣੇ ਕੰਮਕਾਜ ਨੂੰ ਪਾਸੇ ਰੱਖ ਕੇ ਆਪਣਾ ਮਤਲਬ ਕਿ ਸੇਵਾ ਕੀਤੀ ਹੈ ਕਿ ਭਾਜੀ ਹੁਣਾਂ ਦੀ ਆਪਾਂ ਗੱਡੀਆਂ ਵੀ ਵਰਤੀਆਂ ਤੇ ਜਿਹੜੇ ਆਪਾਂ ਅੱਜ ਆਪਣਾ ਲੰਗਰ ਤਿਆਰ ਕੀਤਾ, ਭਾਜੀ ਹੁਣਾਂ ਦੇ ਘਰ ਹੀ ਕੀਤਾ ਹੈ। ਜੋ ਵੀ ਅੱਜ ਤੁਸੀਂ ਪ੍ਰਬੰਧ ਦੇਖ ਰਹੇ ਹੋ, ਉਹ ਭਾਜੀ ਹੁਣਾਂ ਨੇ ਆਪਣੇ ਇੱਕ ਫੋਨ ਤੇ, ਮੈਂ ਪਤਾ ਨਹੀਂ ਕਿੰਨੀ ਕੁ ਵਾਰ ਭਾਜੀ ਹੁਣਾਂ ਨੂੰ ਲੰਗਰ ਤੋਂ ਪਹਿਲਾਂ ਮਿਲ ਚੁੱਕਾ ਤੇ ਭਾਜੀ ਹੁਣਾਂ ਬਹੁਤ ਤਨਦੇਹੀ ਨਾਲ ਸੇਵਾ ਨਿਭਾਈ ਹੈ। ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨ, ਇਦਾਂ ਹੀ ਭਾਈ ਸਾਹਿਬ ਹੁਣਾਂ ਨੂੰ ਹੋਰ ਤਰੱਕੀਆਂ ਬਖਸ਼ਣ ਤੇ ਤਾਂ ਜੋ ਆਪਾਂ ਅੱਗੇ ਤੋਂ ਵੀ ਵੱਧ ਚੜ੍ਹ ਕੇ ਸੇਵਾ ਕਰ ਸਕੀਏ। ਇੰਨੀਆਂ ਕੁ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰੋ ਜੀ। ਜੇ ਕੁਝ ਵੱਧ ਘੱਟ ਬੋਲਿਆ ਗਿਆ, ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਮੈਂ ਭਾਈ ਤਰਨਜੀਤ ਸਿੰਘ ਹੋਣਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆ ਕੇ ਭਾਈ ਦਲਜੀਤ ਸਿੰਘ ਹੋਣਾਂ ਤੋਂ ਸਮਾਨ ਲੈ ਸਕਣ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਧ ਸੰਗਤ ਜੀ, ਬੇਨਤੀ ਆ ਜੀ, ਲੰਗਰ ਤਿਆਰ ਆ ਤੇ ਪਰ ਆਪਾਂ ਸਾਰਿਆਂ ਨੇ ਥੋੜਾ ਜੇਰੇ ਦੇ ਨਾਲ ਚੱਲਣਾ ਹੈ, ਕਿਉਂਕਿ ਸੰਗਤ ਜ਼ਿਆਦੀ ਆ ਤੇ ਥੋੜਾ ਆਪ ਹੀ ਸੰਗਤ ਵੇਖ ਕੇ ਤੇ ਆਪਦੇ ਹਿਸਾਬ ਦੇ ਨਾਲ ਅੱਗੇ ਪਹਿਲੋਂ ਜਿਹੜੀਆਂ ਸੰਗਤਾਂ ਲਾਈਨ 'ਚ ਲੱਗੀਆਂ ਉਹਨਾਂ ਨੂੰ ਛਕ ਲੈਣ ਦਿਓ ਤੇ ਫਿਰ ਸੰਗਤਾਂ ਉੱਠ ਕੇ ਜਾਣ ਜੀ।
ਵਾਹਿਗੁਰੂ ਬਾਬਾ ਜੀ।
ਯਾਰ, ਫੋਨ ਕਿਹਦਾ ਯਾਰ? ਕੋਈ ਨਾ।
ਓ ਸੌਰੀ।
ਇੱਧਰ ਦੁਬਾਰਾ ਵਾਲੇ ਇੱਧਰ।
ਮਨ ਮੇਰੇ, ਮਨ ਮੇਰੇ, ਸਤਿਗੁਰ ਕੈ ਭਾਣੇ ਚੱਲ, ਸਤਿਗੁਰ ਕੈ ਭਾਣੇ ਚੱਲ। ਮਨ ਮੇਰੇ, ਮਨ ਮੇਰੇ, ਸਤਿਗੁਰ ਕੈ ਭਾਣੇ ਚੱਲ, ਸਤਿਗੁਰ ਕੈ ਭਾਣੇ ਚੱਲ। ਮਨ ਮੇਰੇ, ਮਨ ਮੇਰੇ, ਸਤਿਗੁਰ ਕੈ ਭਾਣੇ ਚੱਲ, ਸਤਿਗੁਰ ਕੈ ਭਾਣੇ ਚੱਲ। ਨਿਜ ਘਰ ਵਾਸੈ ਅੰਮ੍ਰਿਤ ਪੀਵੈ, ਨਿਜ ਘਰ